ਜਿਹੜੀਆਂ ਤਰੇੜਾਂ ਧਰਤੀ 'ਚ ਪਈਆਂ ਹੋਈਆਂ ਤੁਸੀਂ ਦੇਖ ਰਹੇ ਹੋ, ਇਹ ਕੋਈ ਮਾਰੂਥਲ ਜਾਂ ਕੋਈ ਹੋਰ ਧਰਤੀ ਨਹੀਂ ਹੈ। ਇਹ Punjab ਦੀ, ਪੰਜਾਬਾਂ ਦੀ ਧਰਤੀ ਦੇ ਵਿੱਚ ਹੀ ਪਾਣੀ ਦੀ ਘਾਟ ਦੇ ਕਾਰਨ ਤਰੇੜਾਂ ਪਈਆਂ ਹੋਈਆਂ ਨੇ। ਡੈਮ ਦੀ ਜਿਹੜਾ ਥੱਲੜਾ ਤਲ ਹੁੰਦਾ, ਉਹਦੇ ਵਿੱਚ ਤਰੇੜਾਂ ਪੈ ਚੁੱਕੀਆਂ ਨੇ, ਕਿਉਂਕਿ ਇਸ ਡੈਮ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਾਣੀ ਨਹੀਂ ਪਹੁੰਚਿਆ। ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਨੇ, ਦੇਖਿਆ ਤਰੇੜਾਂ ਪਈਆਂ ਹੋਈਆਂ ਨੇ, ਧਰਤੀ ਫਟੀ ਹੋਈ ਹੈ ਜਮਾਂ, ਜਾਨਵਰਾਂ ਦੇ ਕੰਕਾਲ ਪਏ ਹੋਏ ਨੇ।
ਪਸ਼ੂਆਂ ਦਾ, ਜੰਗਲੀ ਜਾਨਵਰਾਂ ਦਾ ਇਸ ਡੈਮ ਦੇ ਪਾਣੀ ਦੇ ਨਾਲ ਹੀ ਨਿਕਾਸ ਹੁੰਦਾ ਸੀਗਾ ਤੇ ਅੱਜ ਦੇ ਟਾਈਮ ਦੇ ਵਿੱਚ 600 ਜਾਨਵਰ ਮਰ ਚੁੱਕਿਆ ਹੈ। ਪੂਰੇ ਇੱਕ ਮਹੀਨੇ ਤੋਂ ਦਿਨ ਰਾਤ ਲੱਗੇ ਹੋਏ ਹੈ। ਆ ਤੁਹਾਡੇ ਸਾਹਮਣੇ ਕੰਮ ਵੀ ਚੱਲ ਰਿਹਾ ਤੇ ਉਹ ਤੋਂ ਬਿਨਾਂ ਵੀ ਇਹ ਮੁੰਡਿਆਂ ਨੇ ਕਈਆਂ ਨਾਲ ਆਪ ਛੱਪੜੀਆਂ ਪੱਟੀਆਂ, ਉਹਨਾਂ ਦੇ ਵਿੱਚ ਪਾਣੀ ਪਾਇਆ। ਘੱਟੋ ਘੱਟ ਸਾਡਾ ਡੇਲੀ ਦਾ 25,000 30,000 ਲੀਟਰ ਪਾਣੀ ਲੱਗਦਾ ਹੈ।
ਇਹ ਵੀ ਬਈ ਤਾਜ਼ਾ ਮਰਿਆ ਲੱਗ ਰਿਹਾ ਇਹ ਜਾਨਵਰ ਹੈ ਜਿਹੜਾ।
ਹਾਂਜੀ, ਇਹ ਹੁਣੇ ਮਰਿਆ ਜੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ। ਇਹਨਾਂ ਨੂੰ ਕੁੱਤਿਆਂ ਨੇ ਭਜਾ ਭਜਾ ਕੇ ਇਹ ਪਾਣੀ ਦੇ ਤੁਹਾਨੂੰ ਪਤਾ ਵੀ ਜਦੋਂ ਭੱਜਦਾ ਹੁੰਦਾ ਜਾਨਵਰ ਤੇ ਗਲ ਸੁੱਕਦਾ ਹੈ, ਇੱਥੇ ਆਣ ਕੇ ਗਿਰ ਗਿਆ। ਨਾ ਤਾਂ ਇਹਦੇ ਕੋਲ ਉੱਠ ਹੋਇਆ, ਕੁੱਤੇ ਨੇ ਇੱਥੇ ਹੀ ਦਬੋਚ ਲਿਆ ਇਹਨੂੰ।
ਇਹਨਾਂ ਜੰਗਲੀ ਜੀਵਾਂ ਦੇ ਨਾਲ ਆ ਜਿਹੜਾ ਪਾਣੀ ਦੀ ਘਾਟ ਦੇ ਕਾਰਨ ਆ ਜਿਹੜਾ ਦੁਖਾਂਤ ਹੈ ਉਹ ਵਾਪਰ ਰਿਹਾ। ਇਹਨਾਂ ਦੀਆਂ ਲਗਾਤਾਰ ਜਿਹੜੀਆਂ ਮੌਤਾਂ ਨੇ ਉਹ ਹੋ ਰਹੀਆਂ ਨੇ। ਇੱਧਰਲੇ ਪਾਸੇ ਦੇਖੋ ਤਾਂ ਟਾਹਲੀਆਂ ਦਰਖਤ ਨੇ, ਤਾਂ ਉਹ ਜਿਹੜਾ ਇੱਥੇ ਵੀ ਆਸ-ਪਾਸ ਕਈ ਜਾਨਵਰ ਲੱਗਦਾ ਕਿ ਮਰੇ ਹੋਏ ਨੇ। ਜਿਹੜਾ ਮਹਿਕ ਤੋਂ ਜਿਹੜੀ ਸਮੈਲ ਆ ਰਹੀ ਹੈ, ਦੁਰਗੰਧ ਆ ਰਹੀ ਹੈ।
6 ਤੋਂ 7 ਜਾਨਵਰ ਸੀਗੇ, ਉਹ ਜੇਸੀਬੀ ਬੁਲਾਣੀ ਪਈ ਜੀ, ਖੱਡੇ ਪਟਾਏ ਤਾਂ ਉਹਨਾਂ ਨੂੰ 6-7 ਜਾਨਵਰ ਆਪਾਂ ਨੇ ਦੱਬੇ ਜੀ।
ਖਾਲਸਾ ਐਡ ਨੇ ਦੇ ਨਾਲ ਸਾਡਾ ਕੱਲ੍ਹ ਕੰਟੈਕਟ ਹੋਇਆ। ਉਹਨਾਂ ਨੇ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਪਾਈ ਹੋਈ ਸੀਗੀ। ਟਰੈਕਟਰ ਦੇ ਵਿੱਚ ਜਿੰਨਾ ਡੀਜ਼ਲ ਲੱਗਦਾ ਹੈ, ਜੇਸੀਬੀਆਂ ਜਿੰਨੀਆਂ ਲੱਗਦੀਆਂ, ਅਸੀਂ ਵੇਰਕਾ ਵਾਲੇ ਟੈਂਕਰ ਭੇਜਾਂਗੇ 12-12 ਹਜ਼ਾਰ ਲੀਟਰ ਵਾਲੇ, ਵੀ ਜਿੰਨੀ ਸਾਡੇ ਤੋਂ ਹੈਲਪ ਹੋ ਸਕਦੀ ਹੈ ਅਸੀਂ ਉਹ ਤੋਂ ਵੱਧ ਤੋਂ ਵੱਧ ਕਰਾਂਗੇ।
ਹਜੇ ਮੀਂਹ ਦਾ ਵੀ ਨਹੀਂ ਪਤਾ ਕਦੋਂ ਆਵੇ ਕਦੋਂ ਨਾ, ਕੁਦਰਤ ਤੇ ਉਹ ਨਿਰਭਰ ਹੈ ਸਾਰੀਆਂ ਚੀਜ਼ਾਂ।
ਮੇਨ ਜੀ ਕੁਦਰਤ ਦੇ ਹੱਥ ਦੇ ਵਿੱਚ ਹੈ, ਜੇ ਮੀਂਹ ਪਏਗਾ ਤਾਂ ਪਾਣੀ ਸਟੋਰ ਹੋਏਗਾ, ਜੇ ਨਹੀਂ ਮੀਂਹ ਪੈਂਦਾ ਤਾਂ ਸਟੋਰ ਨਹੀਂ ਹੁੰਦਾ ਪਾਣੀ।
ਬਹੁਤ ਮੁਸ਼ਕਿਲ ਹੈ। ਡੇਲੀ ਕਈ ਟੈਂਕਰ ਆ ਜਿਹੜੇ ਆਉਂਦੇ,
ਹਾਂਜੀ ਹਾਂਜੀ ਹਾਂ, ਘੱਟੋ ਘੱਟ ਸਾਡੇ 20 ਕੁ ਟੈਂਕਰ ਲੱਗੀ ਜਾਂਦੇ ਆ ਡੇਲੀ।
ਡੇਲੀ 20 ਟੈਂਕਰ।
ਹਾਂਜੀ। ਨਾ ਤਾਂ ਜੀ ਹੁਣ ਸਾਡੇ ਕਣਕ ਹੋਈ ਹੈ ਪਿੱਛੇ ਖਾਣ ਨੂੰ, ਉਹ ਵੀ ਅਸੀਂ ਮੁੱਲ ਲੱਤੀ ਹੈ, ਤੇ ਪਸ਼ੂਆਂ ਵਾਸਤੇ ਚਾਰਾ ਬੀਜਦੇ ਸੀਗੇ ਆਹ ਡੈਮ ਦੇ ਪਾਣੀ ਦੇ ਨਾਲ ਹੀ, ਉਹ ਵੀ ਚਾਰਾ ਨਹੀਂ ਹੋਇਆ। ਸਾਰਾ ਸਾਨੂੰ ਸਮਾਨ ਮੁੱਲ ਲੈਣਾ ਪੈ ਰਿਹਾ। ਇੱਥੋਂ ਤੱਕ ਦੀ ਸਾਡੇ ਪੀਣ ਦੇ ਪਾਣੀ ਦੀ ਵੀ ਸਮੱਸਿਆ ਹੈ। ਅਸੀਂ 500 ਦਾ ਟੈਂਕਰ ਲੈ ਕੇ ਆਉਂਦੇ ਹਾਂ ਤਾਂ ਪੀਣ ਜੋਗਾ ਪਾਣੀ ਹੁੰਦਾ ਹੈ।
ਤਾਂ ਇਸ ਤਰ੍ਹਾਂ ਪਿੰਡ ਵਾਸੀਆਂ ਨੇ ਜਿਹੜੀਆਂ ਪੁਰਾਣੀਆਂ ਟੈਂਕੀਆਂ ਨੇ ਬਹੁਤ ਥਾਵਾਂ ਦੇ ਉੱਪਰ ਉਹਨਾਂ ਨੂੰ ਵੱਢ ਕੇ ਲਾਇਆ ਤਾਂ ਕਿ ਜਿਹੜਾ ਪਾਣੀ ਸੁੱਕੇ ਨਾ, ਧਰਤੀ ਦੇ ਹੇਠਾਂ ਪਾਣੀ ਜਿਹੜਾ ਸਿਮੇ ਨਾ। ਔਰ ਛੋਟੇ ਛੋਟੇ ਖੱਡੇ ਵੀ ਪੱਟੇ ਜਾ ਰਹੇ ਨੇ, ਵੱਡੇ ਖੱਡੇ ਵੀ ਪੱਟੇ ਜਾ ਰਹੇ ਨੇ ਲਗਾਤਾਰ, ਪਰ ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਟੈਂਕੀਆਂ 'ਚ ਵੀ ਪਾਣੀ ਰੱਖਿਆ ਗਿਆ ਤਾਂ ਕਿ ਜਿਹੜਾ ਜਾਨਵਰਾਂ ਨੂੰ ਕੋਈ ਦਿੱਕਤ ਨਾ ਆਵੇ, ਉਹ ਪੀ ਸਕਣ, ਪਿਆਸੇ ਆ ਜਿਹੜੇ ਉਹਨਾਂ ਦੀ ਮੌਤ ਨਾ ਹੋਵੇ, ਪਿਆਸੇ ਨਾ ਮਰਨ। ਕਿਸ਼ਤੀ ਦੀ ਵੀ ਮਦਦ ਆ ਜਿਹੜੀ ਲਈ ਗਈ ਹੈ ਕਿ ਇਹਦੇ ਵਿੱਚ ਪਾਣੀ ਭਰਿਆ ਗਿਆ ਤਾਂ ਕਿ ਜਿਹੜਾ ਇੱਥੋਂ ਵੀ ਪਾਣੀ ਆ ਜਿਹੜਾ ਪੀ ਸਕਣ। ਜਿਹੜੀਆਂ ਤਰੇੜਾਂ ਧਰਤੀ 'ਚ ਪਈਆਂ ਹੋਈਆਂ ਤੁਸੀਂ ਦੇਖ ਰਹੇ ਹੋ, ਇਹ ਕੋਈ ਮਾਰੂਥਲ ਜਾਂ ਕੋਈ ਹੋਰ ਧਰਤੀ ਨਹੀਂ ਹੈ। ਇਹ Punjab ਦੀ, ਪੰਜਾਬਾਂ ਦੀ ਧਰਤੀ ਦੇ ਵਿੱਚ ਹੀ ਪਾਣੀ ਦੀ ਘਾਟ ਦੇ ਕਾਰਨ ਤਰੇੜਾਂ ਪਈਆਂ ਹੋਈਆਂ ਨੇ। ਤੇ ਇਹ ਡੈਮ ਹੈ, ਡੈਮ ਦੀ ਜਿਹੜਾ ਥੱਲੜਾ ਤਲ ਹੁੰਦਾ ਉਹਦੇ ਵਿੱਚ ਤਰੇੜਾਂ ਪੈ ਚੁੱਕੀਆਂ ਨੇ, ਕਿਉਂਕਿ ਇਸ ਡੈਮ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਾਣੀ ਨਹੀਂ ਪਹੁੰਚਿਆ, ਕਿਉਂਕਿ ਪਿੱਛੇ ਬਰਸਾਤਾਂ ਨਹੀਂ ਹੋਈਆਂ। ਤਾਂ ਕੁਦਰਤ ਤੇ ਨਿਰਭਰ ਇਹ ਡੈਮ ਹੈ ਔਰ ਉਹ ਬਰਸਾਤਾਂ ਨਾ ਹੋਣ ਦੇ ਕਾਰਨ ਇੱਥੇ ਪਾਣੀ ਨਹੀਂ ਪਹੁੰਚਦਾ ਤੇ ਇਹ ਪਾਣੀ ਕਰਕੇ ਜਿਹੜਾ ਡੈਮ ਹੈ ਨਾ ਪਹੁੰਚਣ ਕਰਕੇ ਸੁੱਕ ਗਿਆ ਔਰ ਇਹ ਮਿੱਟੀ 'ਚ ਜਿਹੜੀਆਂ ਤਰੇੜਾਂ ਪਈਆਂ ਹੋਈਆਂ ਨੇ। ਔਰ ਇਸ ਦੇ ਨਾਲ ਪ੍ਰਭਾਵਿਤ ਕੀ ਹੋ ਰਿਹਾ? ਸਭ ਤੋਂ ਵੱਧ ਪ੍ਰਭਾਵਿਤ ਹੋ ਰਹੇ ਨੇ ਜੰਗਲੀ ਜੀਵ। ਆਸ-ਪਾਸ ਦੇ ਇਲਾਕੇ ਦੇ ਜਿਹੜੇ ਜੰਗਲ ਦੇ ਵਿੱਚ ਜੀਵ ਰਹਿੰਦੇ ਸੀ, ਉਹ ਇੱਥੋਂ ਪਾਣੀ ਪੀਂਦੇ ਸੀ ਔਰ ਉਹਨਾਂ ਦੀਆਂ ਲਗਾਤਾਰ ਜਿਹੜੀਆਂ ਮੌਤਾਂ ਨੇ ਹੋ ਰਹੀਆਂ ਨੇ ਤੇ ਇਹ ਅੰਕੜਾ ਲਗਾਤਾਰ ਵੱਧਦਾ ਜਾ ਰਿਹਾ। ਹਰ ਰੋਜ਼ 5 ਤੋਂ 6 ਮੌਤਾਂ ਜੰਗਲੀ ਜਾਨਵਰਾਂ ਦੀਆਂ ਪਿਛਲੇ 3 ਮਹੀਨਿਆਂ ਤੋਂ ਇਹ ਹੋ ਰਹੀਆਂ ਨੇ। ਔਰ ਇਹ ਇਲਾਕਾ ਜਿਹੜਾ ਉਹ ਪੜਛ ਹੈ, ਪੜਛ ਪਿੰਡ ਹੈ ਔਰ ਪੜਛ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ, ਚੰਡੀਗੜ੍ਹ ਤੋਂ ਤਕਰੀਬਨ 10-12 ਕਿਲੋਮੀਟਰ ਹੀ ਦੂਰ ਹੈਗਾ ਇਹ ਇਲਾਕਾ। ਔਰ ਪਿੱਛੇ ਦੇਖੋਗੇ ਤਾਂ ਸ਼ਿਵਾਲਿਕ ਦੀਆਂ ਇਹ ਪਹਾੜੀਆਂ ਨੇ ਔਰ ਇਹਨਾਂ ਦੀ ਗੋਦ ਦੇ ਵਿੱਚ ਜਿਹੜੇ ਵਸੇ ਹੋਏ ਪਿੰਡ ਨੇ ਤੇ ਆਖਰੀ ਪਿੰਡ ਹੈ, ਰਿਮੋਟ ਏਰੀਆ, ਸਹੀ ਤਰੀਕੇ ਦੇ ਨਾਲ ਮੋਬਾਈਲ ਨੈਟਵਰਕ ਵੀ ਇੱਥੇ ਨਹੀਂ ਆਉਂਦੇ। ਪਰ ਜਿਹੜਾ 3 ਮਹੀਨਿਆਂ ਤੋਂ ਜਿਹੜਾ ਪਾਣੀ ਸੁੱਕਣ ਦੇ ਕਾਰਨ ਕਈ ਜੰਗਲੀ ਜੀਵ ਆ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ ਤੇ ਉਹਨਾਂ ਨੂੰ ਜਿਹੜਾ ਉਹ ਉਹਨਾਂ ਦੀਆਂ ਜਾਨਾਂ ਬਚਾਉਣ ਦੇ ਲਈ ਪਿੰਡ ਵਾਸੀ ਅੱਗੇ ਆਏ ਨੇ, ਪੜਸ਼ ਵਾਸੀ ਜਿਹੜੇ ਨੇ ਉਹ ਮਿਹਨਤ ਕਰ ਰਹੇ ਨੇ ਔਰ ਲਗਾਤਾਰ ਇੱਥੇ ਪਾਣੀ ਦੇ ਟੈਂਕਰ ਲਿਆ ਕੇ ਟੋਏ ਪੁੱਟ ਕੇ ਜਿਹੜਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਆ ਕਰ ਰਹੇ ਨੇ। ਪਿੰਡ ਵਾਸੀਆਂ ਤੋਂ ਵੀ ਜਾਣਾਂਗੇ ਕਿ ਕੀ ਜਿਹੜਾ ਇਸ ਤਰ੍ਹਾਂ ਕਿਉਂ ਜਿਹੜਾ ਵਾਪਰ ਰਿਹਾ ਔਰ ਕੀ ਹੁਣ ਤੱਕ ਉਹਨਾਂ ਨੇ ਕਿੰਨੇ ਕੁ ਜਾਨਵਰ ਜਿਹੜੇ ਬਚਾ ਲਏ ਨੇ, ਕਿੰਨੀਆਂ ਕੁ ਮੌਤਾਂ ਹੋ ਗਈਆਂ ਨੇ, ਮੌਕੇ ਦੀ ਸਥਿਤੀ ਉਹਨਾਂ ਤੋਂ ਜਾਣਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਕਿ ਇਹ ਜੰਗਲੀ ਜਾਨਵਰਾਂ ਦੇ ਜਿਹੜੇ ਪੈੜ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਜੰਗਲੀ ਜਾਨਵਰ ਇੱਥੇ ਆਉਂਦੇ ਸੀਗੇ, ਤਾਂ ਸੁੱਕੇ ਹੋਏ ਜਿਹੜੀਆਂ ਪੈੜਾਂ ਨੇ ਤੁਸੀਂ ਦੇਖ ਸਕਦੇ ਹੋ। ਤਾਂ ਇਹ ਹੁਣ ਉਹ ਨਹੀਂ ਆ ਰਹੇ ਇੱਥੇ ਪਾਣੀ ਪੀਣ, ਕਿਉਂਕਿ ਪਿਆਸ ਦੇ ਕਾਰਨ, ਪਾਣੀ ਦੀ ਘਾਟ ਦੇ ਕਾਰਨ ਪਿਆਸੇ ਜਿਹੜੀਆਂ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕਈ ਕੰਕਾਲ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹਾਲਾਂਕਿ ਪਿੰਡ ਵਾਸੀਆਂ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਬਹੁਤ ਸਾਰੇ ਕੰਕਾਲ ਦੱਬੇ ਵੀ ਨੇ। ਔਰ ਇਹ ਮਸਲੇ ਤੁਹਾਡੇ ਧਿਆਨ ਦੇ ਵਿੱਚ ਆਉਣੇ ਬਹੁਤ ਜ਼ਰੂਰੀ ਨੇ ਕਿ ਜਿਸ ਤਰੀਕੇ ਦੇ ਨਾਲ ਜੇ ਸਹੀ ਤਰੀਕੇ ਦੇ ਨਾਲ ਪ੍ਰਬੰਧ ਹੋਣ ਤਾਂ ਇਹ ਜਿਹੜੀ ਮੁਸੀਬਤ ਉਹ ਨਾ ਪਏ ਤੇ ਕਈ ਜਾਨਵਰ ਆ ਜਿਹੜੇ ਉਹ ਬਚ ਸਕਦੇ ਨੇ ਇਸ ਤਰ੍ਹਾਂ ਦੀ ਜਿਹੜੀਆਂ ਮੁਸ਼ਕਲਾਂ ਤੋਂ। ਤੇ ਜੰਗਲੀ ਜੀਵ ਜਿਹੜਾ ਖਤਰੇ ਦੇ ਵਿੱਚ ਨੇ। 12 ਸਿੰਘੇ ਨੀਲਗਾਂ ਦੀ ਸਭ ਤੋਂ ਵੱਧ ਮੌਤ ਹੋਈ ਹੈ। ਪਿੰਡ ਵਾਸੀਆਂ ਤੋਂ ਜਾਣਾਂਗੇ ਕਿੰਨੀਆਂ ਮੌਤਾਂ ਨੇ ਹੁਣ ਤੱਕ, ਪਰ ਇਹ ਜਿਹੜੀ ਸਥਿਤੀ ਬਹੁਤ ਬੱਤਰ ਹੋ ਚੁੱਕੀ ਹੈ, ਜਿਹੜਾ ਹਾਲਾਤ ਨੇ। ਹਾਲਾਂਕਿ ਅੱਜ ਖਾਲਸਾ ਏਡ ਜ਼ਰੂਰ ਮਦਦ ਲਈ ਅੱਗੇ ਆਈ, ਨਹੀਂ ਤਾਂ ਪਹਿਲਾਂ ਪਿੰਡ ਵਾਸੀ ਜਿਹੜੇ ਕੋਲੋਂ ਹੀ ਡੀਜ਼ਲ, ਕੋਲੋਂ ਹੀ ਸਾਰੇ ਖਰਚੇ ਜਿਹੜੇ ਮੈਨੇਜ ਕਰਕੇ ਜਿਹੜਾ ਇਸ ਨੂੰ ਚਲਾ ਰਹੇ ਸੀ ਸੇਵਾ ਨੂੰ, ਕਿ ਇੱਥੇ ਜਿਹੜਾ ਪਾਣੀ ਆ ਵੱਧ ਤੋਂ ਵੱਧ ਪਹੁੰਚਾਇਆ ਜਾਵੇ। ਔਰ ਇਹ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਇਸ ਡੈਮ ਦੇ ਵਿੱਚ ਪਾਣੀ ਸੁੱਕਣ ਦੇ ਕਾਰਨ ਜਿਹੜੀ ਫਸਲ ਆ ਉਹ ਵੀ ਪ੍ਰਭਾਵਿਤ ਹੋਈ ਆ। ਕਣਕ ਵੀ ਜਿਹੜੀ ਨਹੀਂ ਹੁੰਦੀ, ਕਿਉਂਕਿ ਆਖਰੀ ਦਿਨਾਂ ਦੇ ਵਿੱਚ ਪਾਣੀ ਆ ਜਿਹੜੇ ਕਣਕ ਨੂੰ ਉਹ ਨਹੀਂ ਮਿਲੇ, ਤੇ ਕਣਕ ਵੀ ਜਿਹੜੀ ਬਿਲਕੁਲ ਜਿਹੜਾ ਕੋਈ ਕਿਸੇ ਪਿੰਡ ਵਾਸੀ ਦੇ ਕੋਲੇ ਜਿਹੜਾ ਉਸ ਤਰ੍ਹਾਂ ਦਾ ਜਿਹੜਾ ਕਣਕ ਦਾ ਝਾੜ ਨਹੀਂ ਰਿਹਾ, ਉਹ ਪੈਦਾਵਾਰ ਨਹੀਂ ਹੋ ਸਕੀ। ਪਹਿਲਾਂ ਹੀ ਜਿਹੜੀ ਜ਼ਮੀਨ ਆ ਉਹ ਉਪਜਾਊ ਨਹੀਂ ਆ, ਪੱਧਰੀ ਨਹੀਂ ਆ, ਪਰ ਜਿਹੜੀ ਉੱਚੀ ਨੀਵੀਂ ਜ਼ਮੀਨ ਤੇ ਜਿੰਨੀ ਖੇਤੀ ਹੁੰਦੀ ਵੀ ਹੈ ਤਾਂ ਉਹ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੋਈ। ਤਾਂ ਪਿੰਡ ਵਾਸੀਆਂ ਦਾ ਹੋਰ ਇਹਦੇ ਬਾਰੇ ਕੀ ਕਹਿਣਾ, ਤੁਹਾਨੂੰ ਉਹ ਸੁਣਾਉਂਦੇ ਆ। ਪਰਸ਼ ਡੈਮ ਤੇ ਕੁਦਰਤ ਦੀ ਪਿਛਲੇ 3 ਮਹੀਨਿਆਂ ਤੋਂ ਮਾਰ ਪਈ ਹੋਈ ਹੈ। ਬਹੁਤ ਸਾਰੇ ਮਸਲੇ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਉਂਦੇ, ਜੋ ਆਉਣੇ ਬਹੁਤ ਜ਼ਰੂਰੀ ਹੁੰਦੇ ਨੇ। ਪਿੰਡ ਵਾਸੀਆਂ ਦਾ ਅਜਿਹਾ ਇੱਥੇ ਕੰਮ ਹੈ, ਅਜਿਹਾ ਸਹਿਯੋਗ ਹੈ, ਅਜਿਹੀ ਸੇਵਾ ਹੈ, ਜਿਸ ਨੇ ਕਈ ਸਾਰੇ ਜਾਨਵਰਾਂ ਦੀਆਂ ਜਾਨਾਂ ਨੇ ਜਿਹੜੀਆਂ ਉਹ ਬਚਾ ਲਈਆਂ ਨੇ, ਜਿਹੜੇ ਜੰਗਲੀ ਜੀਵ ਨੇ। ਪਰ ਬਹੁਤ ਸਾਰੀਆਂ ਜਾਨਾਂ ਉਹ ਬਚਾ ਵੀ ਨਹੀਂ ਸਕੇ, ਕਿਉਂਕਿ ਇੱਕ ਡੈਮ ਹੈ ਬਹੁਤ ਵੱਡਾ ਜਿਹੜਾ ਬਹੁਤ ਜ਼ਿਆਦਾ ਪੰਛੀਆਂ ਨੂੰ, ਬਹੁਤ ਜ਼ਿਆਦਾ ਜਾਨਵਰਾਂ ਨੂੰ ਪਾਣੀ ਪਿਆਉਂਦਾ ਸੀ, ਉਹਦੇ ਚੋਂ ਪਾਣੀ ਸੁੱਕ ਗਿਆ। ਪਾਣੀ ਸੁੱਕਣ ਦੇ ਕਾਰਨ ਜਿੱਥੇ ਪਿੰਡ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਆਸ-ਪਾਸ ਪਰਸ਼ ਦੇ ਜੰਗਲੀ ਏਰੀਆ ਵੀ ਹੈ। ਜਿਹੜੇ ਪੰਜਾਬ ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦਾ ਏਰੀਆ, ਉਹਦੇ ਵਿੱਚ ਇਹ ਡੈਮ ਪੈਂਦਾ ਤੇ ਪਿੰਡ ਵਾਸੀ ਲਗਾਤਾਰ ਇੱਥੇ ਸੇਵਾ ਕਰ ਰਹੇ ਨੇ। ਉਹਨਾਂ ਤੋਂ ਮੌਕੇ ਦੀ ਪਹਿਲਾਂ ਦੀ ਕੀ ਹਾਲਾਤ ਸੀ, ਹੁਣ ਦੀ ਕੀ ਹਾਲਾਤ ਹੈ, ਜਾਣਾਂਗੇ। ਅੱਗੇ ਕਿਸ ਤਰ੍ਹਾਂ ਦੇ ਨਾਲ ਉਹ ਸੇਵਾ ਨੂੰ ਚਲਾ ਰਹੇ ਨੇ। ਬੜਾ ਵੱਡੀ ਗੱਲ ਹੈ ਕਿ ਗਰਮੀ ਦੇ ਵਿੱਚ ਜਿੱਥੇ 45 ਡਿਗਰੀ ਤੋਂ ਉੱਪਰ ਤਾਪਮਾਨ ਪਹੁੰਚ ਰਿਹਾ, ਬਹੁਤ ਸਾਰੇ ਅਸੀਂ ਘਰਾਂ ਦੇ ਵਿੱਚ ਹੋਵਾਂਗੇ, ਏਸੀ ਦੇ ਵਿੱਚ ਬੈਠੇ ਹੋਵਾਂਗੇ, ਕਿਸੇ ਦਫ਼ਤਰ ਦੇ ਵਿੱਚ ਹੋਵਾਂਗੇ ਜਾਂ ਆਪਣੇ ਕੰਮਕਾਰ ਦੇ ਲਈ ਸਵੇਰ ਸ਼ਾਮ ਘਰੋਂ ਨਿਕਲਦੇ ਹੋਵਾਂਗੇ, ਪਰ ਅਸੀਂ ਸਿਖਰ ਦੁਪਹਿਰੇ ਇਹ ਸਟੋਰੀ ਹੈ ਜਿਹੜੀ ਰਿਕਾਰਡ ਕਰ ਰਹੇ ਹਾਂ। ਔਰ ਹੁਣ ਵੀ ਦੁਪਹਿਰ ਦੇ ਵਿੱਚ ਇੱਥੇ ਸੇਵਾ ਦਾ ਕੰਮ ਚੱਲ ਰਿਹਾ, 2 ਵਜੇ ਨੇ। ਔਰ ਇੱਧਰ ਤੁਹਾਨੂੰ ਦਿਖਾਵਾਂਗੇ ਤਾਂ ਜੀਸੀਬੀ ਜਿਹੜੀ ਲੱਗੀ ਹੋਈ ਹੈ ਔਰ ਟਰੈਕਟਰ ਆ ਜਿਹੜੇ ਉਹ ਲੱਗੇ ਹੋਏ ਨੇ, ਤੇ ਇਹ ਨੌਜਵਾਨ ਜਿਹੜੇ ਇਹਨਾਂ ਪਿੰਡਾਂ ਦੇ ਨੇ ਆਸ-ਪਾਸ ਦੇ, ਜਿਹੜੇ ਇਸੇ ਪਿੰਡ ਪਰਸ਼ ਦੇ ਨਾਲ ਵੀ ਸੰਬੰਧਿਤ ਨੇ, ਔਰ ਇਹ ਇੱਥੇ ਸੇਵਾ ਦਾ ਜਿਹੜਾ ਕੰਮ ਨਿਭਾ ਰਹੇ ਨੇ ਅੱਜ। ਹਾਲਾਂਕਿ ਇੱਕ ਜਿਹੜੀ ਸਿੱਖ ਸੰਸਥਾ ਜਿਹੜੀ ਖਾਲਸਾ ਏਡ, ਉਹਨਾਂ ਨੇ ਅੱਜ ਇਹਨਾਂ ਦੀ ਮਦਦ ਜ਼ਰੂਰ ਫੜੀ। ਅੱਜ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਇਹਨਾਂ ਨੂੰ ਸਹਿਯੋਗ ਦਿੱਤਾ, ਪਰ ਪਹਿਲਾਂ ਲਗਾਤਾਰ ਆਪਣੇ ਬਲਬੂਤੇ ਤੇ ਜਿਹੜੀ ਸਾਰੀ ਸੇਵਾ ਚਲਾ ਰਹੇ ਸੀ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਦਲਜੀਤ ਸਿੰਘ ਹੈ, ਪਿੰਡ ਪੜਛ।
ਔਰ ਇੱਥੇ ਕੀ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਨੇ? ਦੇਖਿਆ ਤਰੇੜਾਂ ਪਈਆਂ ਹੋਈਆਂ ਨੇ, ਧਰਤੀ ਫਟੀ ਹੋਈ ਹੈ ਜਮਾਂ, ਜਾਨਵਰਾਂ ਦੇ ਕੰਕਾਲ ਪਏ ਹੋਏ ਨੇ।
ਇੱਥੇ ਬਾਈ ਜੀ ਆਹ 3 ਕੁ ਮਹੀਨਿਆਂ ਤੋਂ ਪਾਣੀ ਸੁੱਕਣਾ ਸਟਾਰਟ ਹੋਇਆ ਹੈ ਤੇ ਸਾਡਾ ਪ੍ਰਸ਼ਾਸਨ ਨੂੰ ਵੀ ਕਈ ਗੱਲਾਂ ਅਸੀਂ ਕਿਹਾ ਹੈ ਕਿ ਇੱਥੇ ਕਾਫੀ ਜ਼ਿਆਦਾ ਚਿੱਕ ਹੋ ਚੁੱਕੀ ਹੈ, ਵੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਸਾਰਾ ਹੀ ਇਸ ਡੈਮ ਤੇ ਖੇਤੀਬਾੜੀ ਦਾ ਤੇ ਪਸ਼ੂਆਂ ਦਾ, ਜੰਗਲੀ ਜਾਨਵਰਾਂ ਦਾ ਇਸ ਡੈਮ ਦੇ ਪਾਣੀ ਦੇ ਨਾਲ ਹੀ ਨਿਕਾਸ ਹੁੰਦਾ ਸੀਗਾ। ਤੇ ਅੱਜ ਦੇ ਟਾਈਮ ਦੇ ਵਿੱਚ 600 ਜਾਨਵਰ ਮਰ ਚੁੱਕਿਆ ਹੈ, ਜਿਹਦੇ ਵਿੱਚੋਂ ਪ੍ਰਸ਼ਾਸਨ ਨੇ ਵੀ ਸਾਡੀ ਮਦਦ ਕੀਤੀ ਹੈ ਤੇ ਸਾਡੇ ਜਿਹੜੇ ਨੌਜਵਾਨ ਨੇ ਰਾਤ ਨੂੰ ਨੌਕਰੀਆਂ ਕਰਦੇ ਨੇ ਤੇ ਦਿਨ ਵਿੱਚ ਇੱਥੇ ਸੇਵਾ ਕਰਦੇ ਨੇ। ਪੂਰੇ ਇੱਕ ਮਹੀਨੇ ਤੋਂ ਦਿਨ ਰਾਤ ਲੱਗੇ ਹੋਏ ਹੈ। ਆ ਤੁਹਾਡੇ ਸਾਹਮਣੇ ਕੰਮ ਵੀ ਚੱਲ ਰਿਹਾ ਤੇ ਉਹ ਤੋਂ ਬਿਨਾਂ ਵੀ ਇਹ ਮੁੰਡਿਆਂ ਨੇ ਕਈਆਂ ਨਾਲ ਆਪ ਛੱਪੜੀਆਂ ਪੱਟੀਆਂ, ਉਹਨਾਂ ਦੇ ਵਿੱਚ ਪਾਣੀ ਪਾਇਆ। ਘੱਟੋ ਘੱਟ ਸਾਡਾ ਡੇਲੀ ਦਾ 25,000 30,000 ਲੀਟਰ ਪਾਣੀ ਲੱਗਦਾ ਹੈ।
ਡੇਲੀ ਇੱਥੇ ਲੈ ਕੇ ਆਉਣੇ ਹੋ?
ਹਾਂਜੀ, ਡੇਲੀ ਪਾਣੀ ਲੈ ਕੇ ਆਉਂਦੇ।
ਕਿੰਨੇ ਟੈਂਕਰ ਡੇਲੀ ਲੱਗ ਜਾਂਦੇ ਨੇ ਜੀ?
ਡੇਲੀ ਇੱਕ ਟੈਂਕਰ 4000 ਲੀਟਰ ਦਾ ਹੁੰਦਾ ਹੈ ਤੇ ਸਾਡੇ ਘੱਟੋ ਘੱਟ 30,000 ਲੀਟਰ ਪਾਣੀ ਲੱਗ ਜਾਂਦਾ ਡੇਲੀ ਦਾ।
ਹੁਣ ਤੱਕ ਤੁਸੀਂ ਇਹ ਐਵਰੇਜ ਮੰਨੀ ਹੈ ਕਿ ਜਿਹੜੇ ਜਾਨਵਰ ਮਰ ਰਹੇ ਨੇ 5 ਤੋਂ 6 ਡੇਲੀ, ਮਤਲਬ 5-600 ਹੁਣ ਤੱਕ ਮਰ ਚੁੱਕਿਆ।
600 ਜਾਨਵਰ ਹੁਣ ਤੱਕ ਮਰ ਚੁੱਕਿਆ ਹੈ ਜੀ। ਸਾਡੇ ਨੌਜਵਾਨਾਂ ਨੇ ਕਈਆਂ ਨਾਲ ਪੱਟ ਕੇ ਉਹਨਾਂ ਨੂੰ ਦੱਬਿਆ ਹੈਗਾ, ਕਿਉਂਕਿ ਬਿਮਾਰੀ ਫੈਲਣ ਦਾ ਵੀ ਖਤਰਾ ਸੀਗਾ। ਤੇ ਇੱਥੇ ਜਿਹੜੇ ਜੰਗਲੀ ਕੁੱਤੇ ਨੇ ਉਹਨਾਂ ਨੇ ਕਾਫੀ ਇੱਥੇ ਜਾਨਵਰਾਂ ਨੂੰ ਮਾਰਿਆ ਹੈਗਾ ਤੇ ਪਾਣੀ ਦੀ ਸਮੱਸਿਆ ਦੇ ਨਾਲ ਜ਼ਿਆਦਾ ਮਰੇ ਨੇ।
ਔਰ ਬਈ ਕੁਦਰਤੀ ਤੌਰ ਤੇ ਇਹ ਸਾਰਾ ਕੁਦਰਤੀ ਨਿਰਭਰ ਹੈ, ਜੇ ਮੀਂਹ ਨਹੀਂ ਪੈਂਦਾ ਤਾਂ ਫਿਰ ਇਹ ਡੈਮ ਸੁੱਕ ਜਾਂਦਾ ਹੈ।
ਹਾਂਜੀ, ਕੁਦਰਤ ਦੇ ਅਨੁਸਾਰ ਤਾਂ ਸੁੱਕਦਾ, ਬਾਕੀ ਜਿਹੜੀ ਬਣਦੀ ਕਾਰਵਾਈ ਹੈ ਜੀ ਉਹ ਆਪਾਂ ਨੂੰ ਕਰਨੀ ਪੈਣੀ ਹੈ। ਦੇਖੋ ਜੀ, ਕੁਦਰਤ ਤਾਂ ਬਾਰਿਸ਼ ਪਾ ਸਕਦੀ ਹੈ, ਬਾਰਿਸ਼ ਨਾਲ ਪਾਣੀ ਸਟੋਰੇਜ ਹੋਣਾ, ਬਟ ਪਟਾਈ ਨਾ ਹੋਣੇ ਕਾਰਨ ਇਹਦੇ 'ਚ ਪਾਣੀ ਦੀ ਸਮੱਸਿਆ ਖੜ੍ਹੇ ਨਹੀਂ ਰਹੀ, ਲੈਵਲ ਹੀ ਨਹੀਂ ਬਣਦਾ,
ਸਟੋਰੇਜ ਕੈਪੈਸਿਟੀ ਇਹਦੀ ਖਤਮ ਹੋ ਗਈ, ਤੁਸੀਂ ਕਹਿੰਦੇ ਮਿੱਟੀ ਭਰੀ ਗਈ, ਪਿੱਛੋਂ ਪਾਣੀ ਆਈ ਗਿਆ।
ਖਤਮ ਹੋ ਗਈ, ਬਿਲਕੁਲ ਬਿਲਕੁਲ ਖਤਮ ਹੋ ਗਈ। ਹੁਣ ਇਹਦੀ 45 ਤੋਂ 50 ਫੁੱਟ ਦੀ ਪਟਾਈ ਹੋਣੀ ਹੈ ਜੀ, ਤਾਂ ਕਿਤੇ ਜਾ ਕੇ ਇਹਦਾ ਥੱਲਾ ਲੈਵਲ ਆਉਣਾ ਅਤੇ ਪਾਣੀ ਇਹਦੇ 'ਚ ਸਟੋਰੇਜ ਹੋਣਾ।
ਔਰ ਜ਼ਿਆਦਾ ਜਾਨਵਰ ਕਿਹੜੇ ਨੇ ਜਿਹੜੇ ਮਰ ਰਹੇ ਨੇ, ਖਾਸ ਤੌਰ ਤੇ ਜੰਗਲੀ ਜੀਵਾਂ ਦੇ ਵਿੱਚੋਂ ਗੱਲ ਕੀਤੀ ਜਾਵੇ?
ਇਹ ਭਾਜੀ ਜ਼ਿਆਦਾਤਰ ਤਾਂ ਬਾਰਾਸਿੰਗਾ ਹੋ ਗਿਆ, ਨੀਲ ਗਾਏ ਹੋ ਗਈ, ਤਕਰੀਬਨ ਆਹੀ ਮਰ ਰਹੇ ਨੇ। ਬਾਕੀ ਜਾਨਵਰ ਦਾ ਇੱਥੇ ਜੰਗਲੀ ਸੂਰ ਹੈਗੇ, ਜੰਗਲੀ ਗਾਵਾਂ ਹੈਗੀ, ਮੋਰ, ਪੰਛੀ, ਸਾਰੇ ਜੰਗਲ ਹੈ, ਤਕਰੀਬਨ ਜਾਨਵਰ ਤਾਂ ਸਾਰੇ ਹੀ ਹੋਣਗੇ ਜੀ।
ਔਰ ਮਤਲਬ ਜ਼ਿਆਦਾ ਵੱਡੀ ਗਿਣਤੀ ਨੀਲ ਗਾਵਾਂ ਦੀ ਤੇ ਜਿਹੜੇ 12 ਸਿੰਘੇ ਆ ਉਹ ਮਰ ਰਹੇ ਆ।
ਬਾਰਾਸਿੰਗੇ ਦੀ, ਹਾਂਜੀ, ਇਹਨਾਂ ਦੀ ਤਾਂ ਗਿਣਤੀ ਜ਼ਿਆਦਾ ਸੀਗੀ ਜੀ।
ਅਸੀਂ ਦੇਖਿਆ ਕੰਕਾਲ ਪਏ ਹੋਏ ਆ ਬਹੁਤ ਥਾਵਾਂ ਤੇ, ਖਿਲਰੇ ਹੋਏ ਆ ਚਾਰੇ ਪਾਸੇ।
ਭਾਜੀ ਬਹੁਤ ਜ਼ਿਆਦਾ ਪਏ ਆ ਜੀ, ਮਤਲਬ ਕਿ ਜਿਹੜੇ ਨਹੀਂ ਟਾਈਮ ਲੱਗਿਆ ਜਿਨ੍ਹਾਂ ਨੂੰ, ਫਿਰ ਵੀ ਅਸੀਂ 2 ਜਾਂ 3 ਤਾਂ ਡੇਲੀ ਮਤਲਬ ਕਿ ਖੱਡੇ ਟੋਏ ਪੁੱਟੇ ਆਪ ਅਤੇ ਉਹਨਾਂ ਨੂੰ ਦੱਬਦੇ ਰਹੇ ਹਾਂ।
ਮੈਂ ਸੁਣਿਆ ਜੇਸੀਬੀ ਨਾਲ ਵੀ ਤੁਸੀਂ ਪੱਟ ਕੇ ਇੱਕ ਵਾਰ ਦੱਬੇ ਵੀ ਆ ਸਾਰੇ, ਹਨਾ, ਆਸ-ਪਾਸ ਇਕੱਠੇ ਕਰਕੇ।
ਹਾਂਜੀ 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 ਭਾਜੀ, ਜੇਸੀਬੀ ਇੱਕ ਦਿਨ ਤਾਂ ਮਤਲਬ ਕਿ 2 ਦਿਨ ਆਪਣਾ ਗੇੜਾ ਨਹੀਂ ਲੱਗਿਆ, ਕੋਈ ਕੰਮ ਪੈ ਗਿਆ ਸੀਗਾ ਜੀ ਪਿੰਡ 'ਚ, ਸਾਰੇ ਮੁੰਡੇ ਮਤਲਬ ਕਿ ਉੱਧਰ ਗਏ ਵੇ ਸੀਗੇ, ਤਾਂ 6 ਤੋਂ 7 ਜਾਨਵਰ ਸੀਗੇ, ਉਹ ਜੇਸੀਬੀ ਬੁਲਾਉਣੀ ਪਈ ਜੀ, ਖੱਡੇ ਪਟਾਏ ਤਾਂ ਉਹਨਾਂ ਨੂੰ 6-7 ਜਾਨਵਰ ਆਪਾਂ ਨੇ ਦੱਬੇ ਜੀ।
ਤੇ ਅੱਜ ਖਾਲਸਾ ਏਡ ਮਦਦ ਦੇ ਲਈ ਤੁਹਾਡੀ ਆਈ ਹੈ, ਕਿਉਂਕਿ ਬਹੁਤ ਸਾਰੇ ਖਰਚੇ ਆ ਤੁਹਾਡੇ ਵੀ ਇੱਧਰ ਉਸ ਤਰ੍ਹਾਂ ਦਾ ਨਹੀਂ ਪਈ ਫਿਰ ਪ੍ਰਬੰਧ ਹੁੰਦਾ। ਅੱਜ ਪਹਿਲਾਂ ਇਸ ਤੁਸੀਂ ਆਪਣੇ ਪੱਧਰ ਤੇ ਕਰ ਰਹੇ ਸੀ ਪਿੰਡ ਵਾਸੀ ਹੋ।
ਹਾਂਜੀ, ਪਹਿਲਾਂ ਆਪਣਾ ਹੈਗੇ ਸੀਗੇ ਪਿੰਡ ਦੇ 10-15 ਮੁੰਡੇ ਸੀਗੇ ਨਾਲ ਜੁੜੇ ਵੇ, ਉਹ ਕਰ ਰਹੇ ਸੀਗੇ, ਅਤੇ ਨਾਲ 2-3 ਪਿੰਡ ਹੋਰ ਵੀ ਹੈਗੇ ਆਪਣੇ ਨਾਲ ਦੇ, ਉੱਥੋਂ ਵੀ ਮੁੰਡੇ ਆਏ, ਉਹਨਾਂ ਨੇ ਵੀ ਟੈਂਕਰਾਂ ਦੀ ਸੇਵਾ ਲਾਈ, ਟਰੈਕਟਰ ਲਾਏ ਹੋਏ ਸੀਗੇ ਅਤੇ ਪੈਂਤਪੁਰ ਸੀਗੇ, ਨਾਡੇ ਦੇ ਸੀਗੇ, ਉਹਨਾਂ ਨੇ ਹੈਲਪ ਕੀਤੀ ਸਾਡੀ। ਅਤੇ ਬਾਕੀ ਦੇਖੋ ਹੁਣ ਕੀ ਬਣਦਾ ਜੀ।
ਬਈ ਹੀਲੇ ਨਾਲ ਵਸੀਲਾ ਹੈ ਕਿ ਤੁਸੀਂ ਜਿਹੜਾ ਕਰ ਰਹੇ ਹੋ, ਕੁਛ ਟੱਕਰ ਮਾਰੀ ਹੈ, ਕੰਮ ਕੀਤਾ, ਮਿਹਨਤ ਕੀਤੀ, ਉਹਦਾ ਫਲ ਮਿਲਿਆ ਕਿ ਮੌਤਾਂ ਘਟ ਗਈਆਂ ਜਾਨਵਰਾਂ ਦੀਆਂ?
ਦੇਖੋ ਜੀ, ਨੌਜਵਾਨਾਂ ਨੇ ਮਿਹਨਤ ਬਹੁਤ ਕੀਤੀ ਹੈ, ਉਹਦਾ ਫਲ ਤਾਂ ਮਿਲ ਰਿਹਾ ਹੈਗਾ। ਤੇ ਖਾਲਸਾ ਐਡ ਨੇ ਦੇ ਨਾਲ ਸਾਡਾ ਕੱਲ੍ਹ ਕੰਟੈਕਟ ਹੋਇਆ, ਉਹਨਾਂ ਨੇ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਪਾਈ ਹੋਈ ਸੀਗੀ। ਉਹਨਾਂ ਨੇ 6 ਪਿੰਡਾਂ ਦਾ ਬੰਨ ਬਣਾ ਰਹੇ ਸੀਗੇ ਤੇ ਅਸੀਂ ਉਹਨਾਂ ਦੇ ਨਾਲ ਕੱਲ੍ਹ ਕੰਟੈਕਟ ਕੀਤਾ। ਉਹਨਾਂ ਨੇ ਬਾਈਆਂ ਨੇ ਪਟਿਆਲੇ ਤੋਂ ਦਫ਼ਤਰ ਤੋਂ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਅਸੀਂ ਤੁਹਾਡੇ ਕੋਲ ਆਵਾਂਗੇ ਸਵੇਰੇ 8 ਵਜੇ। ਕਰੈਕਟ ਜੋ 8 ਵਜੇ ਦਾ ਟਾਈਮ ਦਿੱਤਾ ਸੀਗਾ, 8 ਵਜੇ ਕਰੈਕਟ ਪਹੁੰਚ ਗਏ ਸੀਗੇ ਉਹ। ਉਹਨਾਂ ਨੇ ਮੌਕੇ ਦਾ ਸਾਰਾ ਇਹ ਦੇਖਿਆ ਹਾਲ ਵੇਲਾ ਤੇ ਉਹਨਾਂ ਨੇ ਕਿਹਾ, ਕਹਿੰਦੇ ਟਰੈਕਟਰ ਦੇ ਵਿੱਚ ਜਿੰਨਾ ਡੀਜ਼ਲ ਲੱਗਦਾ ਹੈ, ਜੇਬੀਸੀਆਂ ਜਿੰਨੀਆਂ ਲੱਗਦੀਆਂ, ਅਸੀਂ ਵੇਰਕਾ ਵਾਲੇ ਟੈਂਕਰ ਭੇਜਾਂਗੇ 12-12 ਹਜ਼ਾਰ ਲੀਟਰ ਵਾਲੇ, ਵੀ ਜਿੰਨੀ ਸਾਡੇ ਤੋਂ ਹੈਲਪ ਹੋ ਸਕਦੀ ਹੈ ਅਸੀਂ ਉਹ ਤੋਂ ਵੱਧ ਤੋਂ ਵੱਧ ਕਰਾਂਗੇ।
ਹੁਣ ਮੰਨ ਲਓ ਉਹ ਤੁਹਾਡੇ ਨਾਲ ਨੇ ਹੁਣ?
ਹਾਂਜੀ, ਖਾਲਸਾ ਐਡ ਵਾਲੇ ਸਾਡੇ ਨਾਲ ਨੇ ਤੇ ਹੁਣ ਵੀ ਉਹ ਸਾਡੇ ਐਸਡੀਓ ਦੇ ਨਾਲ ਮੀਟਿੰਗ ਕਰਨ ਗਏ ਹੋਏ ਹੈ ਵੀ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਅਸੀਂ ਪੱਕੀਆਂ ਉਹ ਬਣਾ ਸਕੀਏ ਛੱਪੜੀਆਂ।
ਅੱਗੇ ਅੱਗੇ ਇਸ ਤੋਂ ਅਗਲੇ ਦਾ ਖੇਲਾਂ ਪੱਕੀਆਂ, ਤਾਂ ਕਿ ਪਾਣੀ ਜਿਹੜਾ ਸਟੋਰ ਹੋ ਜੇ ਪਰਮਾਨੈਂਟ।
ਹਾਂਜੀ ਹਾਂ, ਵੀ ਪਾਣੀ ਫਿਰ ਖੜੇ, ਕਿਉਂਕਿ ਗਰਮੀ ਬਹੁਤ ਹੈ, ਥੋੜਾ ਰੇਤਾ ਵੀ ਹੈਗਾ, ਪਾਣੀ ਨਹੀਂ ਖੜਦਾ।
ਹਜੇ ਮੀਂਹ ਦਾ ਵੀ ਨਹੀਂ ਪਤਾ ਕਦੋਂ ਆਵੇ ਕਦੋਂ ਨਾ, ਕੁਦਰਤ ਤੇ ਉਹ ਨਿਰਭਰ ਹੈ ਸਾਰੀਆਂ ਚੀਜ਼ਾਂ।
ਮੇਨ ਜੀ ਕੁਦਰਤ ਦੇ ਹੱਥ ਦੇ ਵਿੱਚ ਹੈ, ਜੇ ਮੀਂਹ ਪਏਗਾ ਤਾਂ ਪਾਣੀ ਸਟੋਰ ਹੋਏਗਾ, ਜੇ ਨਹੀਂ ਮੀਂਹ ਪੈਂਦਾ ਤਾਂ ਸਟੋਰ ਨਹੀਂ ਹੁੰਦਾ ਪਾਣੀ।
ਬਹੁਤ ਮੁਸ਼ਕਿਲ ਹੈ। ਡੇਲੀ ਕਈ ਟੈਂਕਰ ਆ ਜਿਹੜੇ ਆਉਂਦੇ,
ਹਾਂਜੀ ਹਾਂਜੀ ਹਾਂ, ਘੱਟੋ ਘੱਟ ਸਾਡੇ 20 ਟੈਂਕਰ ਲੱਗੀ ਜਾਂਦੇ ਆ ਡੇਲੀ।
ਡੇਲੀ 20 ਟੈਂਕਰ ਅੱਛਾ, ਇੱਕ ਇਹਦੇ ਚ ਇਹ ਸਾਰਾ ਇਹਨੂੰ ਕਿਸੇ ਪਿੱਛੋਂ ਕਿਤੋਂ ਸਪਲਾਈ ਤੁਸੀਂ ਸਾਰਾ ਦੇਖਿਆ ਹੋਣਾ, ਕਿਤੋਂ ਜੁੜਦੀ ਹੈ ਕਿ ਕਿਤੋਂ ਕੋਈ ਪਾਣੀ ਉੱਪਰੋਂ?
ਹਾਂਜੀ। ਨਹੀਂ ਜੀ, ਇਹ ਪਹਾੜਾਂ ਦਾ ਹੀ ਪਾਣੀ ਆਉਂਦਾ, ਇੱਕ ਇਹ ਨਦੀ ਹੈਗੀ ਹੈ, ਨਦੀ ਦਾ ਪਾਣੀ ਆਉਂਦਾ, ਹਾਂ ਬਾਰਿਸ਼ ਦਾ ਪਾਣੀ ਆਉਂਦਾ ਜੀ।
ਬਾਰਿਸ਼ਾਂ ਦਾ ਪਾਣੀ ਸਟੋਰੇਜ ਹੁੰਦਾ ਜੀ।
ਤੇ ਸਾਡੇ ਨਾ ਸਾਰੇ ਇਸ ਡੈਮ ਦੇ ਉੱਤੇ ਹੈ, ਸਾਡੇ ਖੇਤੀ ਹੈ ਜਿਹੜੀ ਉਹ ਵੀ ਇਹ 'ਤੇ ਨਿਰਭਰ ਹੈਗੀ ਹੈ। ਨਾ ਤਾਂ ਜੀ ਹੁਣ ਸਾਡੇ ਕਣਕ ਹੋਈ ਹੈ ਪਿੱਛੇ ਖਾਣ ਨੂੰ, ਉਹ ਵੀ ਅਸੀਂ ਮੁੱਲ ਲੱਤੀ ਹੈ, ਤੇ ਪਸ਼ੂਆਂ ਵਾਸਤੇ ਚਾਰਾ ਬੀਜਦੇ ਸੀਗੇ ਆਹ ਡੈਮ ਦੇ ਪਾਣੀ ਦੇ ਨਾਲ ਹੀ, ਉਹ ਵੀ ਚਾਰਾ ਨਹੀਂ ਹੋਇਆ। ਸਾਰਾ ਸਾਨੂੰ ਸਮਾਨ ਮੁੱਲ ਲੈਣਾ ਪੈ ਰਿਹਾ, ਇੱਥੋਂ ਤੱਕ ਦੀ ਸਾਡੇ ਪੀਣ ਦੇ ਪਾਣੀ ਦੀ ਵੀ ਸਮੱਸਿਆ ਹੈ। ਅਸੀਂ 500 ਦਾ ਟੈਂਕਰ ਲੈ ਕੇ ਆਉਂਦੇ ਹਾਂ ਤਾਂ ਪੀਣ ਜੋਗਾ ਪਾਣੀ ਹੁੰਦਾ ਹੈ ਘਰੇ।
ਮਤਲਬ ਪਿੰਡ 'ਚ ਵੀ ਸਮੱਸਿਆ ਹੈਗੀ ਹੈ।
ਹਾਂਜੀ, ਪਿੰਡ ਵਿੱਚ ਵੀ ਸਮੱਸਿਆ ਹੈਗੀ ਹੈ ਜੀ।
ਖਾਸ ਤੌਰ ਤੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਚੰਡੀਗੜ੍ਹ ਤੋਂ 10-15 ਕਿਲੋਮੀਟਰ ਦੂਰੀ ਤੇ ਪਿੰਡ ਨੇ, ਪਰ ਇਹ ਬਹੁਤ ਰਿਮੋਟ ਏਰੀਆ ਹੈ। ਇੱਥੇ ਨਾ ਤਾਂ ਜਿਹੜੀਆਂ ਸਹੀ ਤਰ੍ਹਾਂ ਨਾਲ ਸੜਕਾਂ ਨੇ, ਪੁਲਾਂ ਦੇ ਵੀ ਕਈ ਤਰ੍ਹਾਂ ਦੇ ਮਸਲੇ ਹੈਗੇ ਨੇ, ਕਨੈਕਟੀਵਿਟੀ ਹੈ ਨਹੀਂ, ਪਰ ਜਿਹੜਾ ਇੱਥੇ ਜਿਹੜਾ ਡਿਵੈਲਪਮੈਂਟ, ਇੱਥੇ ਵਿਕਾਸ ਹੈ ਜਿਹੜਾ ਉਸ ਤਰ੍ਹਾਂ ਦਾ ਨਹੀਂ ਹੈ। ਔਰ ਇਹਦੇ ਨਾਲ ਜਿੱਥੇ ਜਾਨਵਰਾਂ ਦਾ ਨੁਕਸਾਨ ਹੋਇਆ, ਉੱਥੇ ਪਿੰਡ ਨੂੰ ਵੀ ਜਿਹੜਾ ਡੈਮ 'ਚ ਪਾਣੀ ਸੁੱਕਣ ਕਾਰਨ।
ਦੇਖੋ ਜੀ, ਪਿੰਡ ਨੂੰ ਵੀ ਨੁਕਸਾਨ ਹੋਇਆ ਹੈ। ਸੈਕਟਰੀਏਟ ਇੱਥੋਂ ਸਾਰਾ ਹੀ 10 ਕਿਲੋਮੀਟਰ ਹੈਗਾ ਜੀ, ਜਿੱਥੇ ਸੀਐਮ ਸਾਹਿਬ ਬੈਠਦੇ ਨੇ, ਤੇ ਪਿੰਡ ਦੇ ਸਾਡਾ ਬੰਨਾ ਲੱਗਦਾ ਚੰਡੀਗੜ੍ਹ ਦੇ ਨਾਲ, ਸਿਰਫ 2 ਕਿਲੋਮੀਟਰ ਦਾ ਫਰਕ ਹੈਗਾ।
ਇਹ ਸਾਡਾ ਕੰਢੀ ਏਰੀਏ ਕਰਕੇ ਨਾ ਤਾਂ ਅੱਜ ਤੱਕ ਇੰਨੀ ਕੋਈ ਡਿਵੈਲਪ ਹੋਈ ਹੈ, ਨਾ ਸਾਡੇ ਪਿੰਡ ਦੀ ਕਿਧਰੇ ਇਹਨੂੰ ਤਰੱਕੀ ਹੋਈ ਹੈ। ਬਾ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨੂੰ, ਸੀਐਮ ਸਾਹਿਬ ਨੂੰ, ਕਿ ਥੋੜ੍ਹਾ ਜਿਹਾ ਸਾਡੇ ਵੱਲ ਧਿਆਨ ਦੇਣ, ਜੰਗਲੀ ਜਾਨਵਰ ਬਚਣ। ਇਹ ਟੂਰਿਜ਼ਮ ਬਣ ਸਕਦਾ ਹੈ ਜੇ ਸਰਕਾਰ ਇੱਧਰ ਧਿਆਨ ਦੇਵੇ।
ਬਣਾਇਆ ਜਾਵੇ ਤਾਂ।
ਹਾਂਜੀ,
ਭਾਈ ਸਾਡੀ ਹੋਰ ਕੋਈ ਮੰਗ ਨਹੀਂ ਹੈ, ਤੁਹਾਡੇ ਚੈਨਲ ਨਾਲ ਮਾਧਿਅਮ ਨਾਲ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਇਹਦੀ ਬਣਦੀ ਕਾਰਵਾਈ ਹੈ, ਜੋ ਵੀ ਇਹਦੀ ਪਟਾਈ ਹੈ, ਜੋ ਵੀ ਖਰਚਾ ਹੁੰਦਾ, ਜੋ ਵੀ ਇਹਦੀ ਕਾਰਵਾਈ ਬਣਦੀ ਉਹ ਕੀਤੀ ਜਾਵੇ। ਸਾਡੀ ਹੋਰ ਕੋਈ ਮੰਗ ਨਹੀਂ ਹੈਗੀ ਭਾਈ।
ਜੀ, ਇੱਕ ਜੀ ਪ੍ਰਸ਼ਾਸਨ ਦੇ ਨਾਲ, ਜੰਗਲੀ ਜੀਵ ਵਿਭਾਗ ਦੇ ਨਾਲ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ, ਉਹਨਾਂ ਨਾਲ ਗੱਲਬਾਤ ਹੋਈ? ਉਹਨਾਂ ਨੇ ਕੀ
ਉਹਨਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਬੰਦੇ ਵੀ ਆਪਣੇ ਟਾਈਮ ਸਿਰ ਭੇਜਦੇ ਹੈ ਤੇ ਉਹਨਾਂ ਨੇ ਇੱਕ ਦੋ ਬੰਦਾ ਇੱਥੇ ਪੱਕਾ ਛੱਡਿਆ ਹੋਇਆ ਵੀ ਹੈਗਾ ਪ੍ਰਸ਼ਾਸਨ ਨੇ, ਫੋਰੈਸਟ ਵਾਲਿਆਂ ਨੇ। ਉਹ ਸਾਡੀ ਪੂਰੀ ਹੈਲਪ ਕਰਦੇ ਆ ਜਦੋਂ।
ਫੋਰੈਸਟ ਵਾਲੇ ਮਦਦ ਨਾਲ ਕਰ ਰਹੇ ਆ।
ਹਾਂਜੀ, ਪੂਰੀ ਮਦਦ ਕਰਦੇ ਆ, ਜੰਗਲਾਤ ਮਹਿਕਮਾ ਕਹਿ ਦਿੰਦੇ ਜਿਹਨੂੰ।
ਬਿਲਕੁਲ ਜੀ। ਬਾਈ, ਇੱਕ ਆ ਦੱਸਿਓ ਕਿ ਇਹ ਸਾਰੀ ਜਾਨਵਰਾਂ ਦੀਆਂ ਜਿਹੜੀਆਂ ਪੈੜਾਂ ਨੇ ਆ ਜਿਹੜਾ ਇੱਥੋਂ ਜਿਹੜੇ ਆਉਂਦੇ ਨੇ,
ਇਹ ਭਾਈ ਸਾਰੀ ਜਾਨਵਰਾਂ ਦੀ ਪੁਰਾਣੀ ਪੈੜਾਂ ਹੋ ਗਈਆਂ ਜੀ। ਪਾਣੀ ਮਤਲਬ ਕਿ ਪਹਿਲਾਂ ਇੱਥੇ ਪੀਂਦੇ ਸੀਗੇ, ਫਿਰ ਇੱਥੋਂ ਖਤਮ ਹੋਇਆ ਤੇ ਅੱਗੇ ਚੱਲ ਗਏ, ਉੱਥੇ ਵੀ ਨਿਸ਼ਾਨ ਇੱਦਾਂ ਹੀ ਹੈ। ਜਿੱਦਾਂ ਜਿੱਦਾਂ ਉਹ ਕਿਸੇ ਟਾਈਮ ਇੱਥੇ ਪਾਣੀ ਸੀਗਾ, ਹੁਣ ਇੱਥੇ ਦਰਾਰਾਂ ਪੈ ਗਈਆਂ, 5-5 ਫੁੱਟ ਦੀ ਦਰਾਰ ਹੈ ਜੀ। ਜਾਨਵਰ ਪਾਣੀ ਪੀਣ ਆਉਂਦਾ ਤੇ ਪੈਰ ਫਸ ਜਾਂਦਾ, ਪੈਰ ਫਸਦਾ ਤੇ ਉਹ ਗਿਰਦਾ ਤੇ ਕੁੱਤੇ ਜਿਹੜੇ ਆ ਨੋਚ ਕੇ ਖਾ ਲੈਂਦੇ ਜੰਗਲੀ।
ਉਹਦੇ ਤੇ ਅਟੈਕ ਕਰ ਦਿੰਦੇ ਆ।
ਹਾਂ ਜੀ, ਬਿਲਕੁਲ ਵੀ।
ਇੱਕ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਕਿ ਜਿਹੜੇ ਜੰਗਲੀ ਕੁੱਤੇ ਹੈ ਨਾ, ਇਹਨਾਂ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਇਹ ਬੰਦਿਆਂ ਤੇ ਵੀ ਪੈਂਦੇ ਆ, ਸਾਡੀਆਂ ਮੱਝਾਂ ਗਾਵਾਂ ਤੇ ਵੀ ਪੈਂਦੇ ਆ, ਜੰਗਲੀ ਜਾਨਵਰਾਂ ਤੇ ਵੀ ਪੈਂਦੇ ਆ।
ਜੀ। ਹੂੰ
ਅਸੀਂ ਬਹੁਤ ਪਰੇਸ਼ਾਨ ਹੈ ਇਸ ਜੰਗਲੀ ਕੁੱਤਿਆਂ ਤੋਂ।
ਹਾਂ, ਇਹਨਾਂ ਨੂੰ ਜਾਂ ਇੱਥੋਂ ਰਿਮੂਵ ਕੀਤਾ ਜਾਵੇ ਕਿਸ ਤਰੀਕੇ ਨਾਲ,
ਹਾਂਜੀ, ਇੱਥੋਂ ਰਿਮੂਵ ਕਰਕੇ ਕਿਤੇ ਹੋਰ ਪਾਸੇ ਛੱਡ ਦਿਆ ਜਾਵੇ ਜਾਂ ਇਹਨਾਂ ਨੂੰ ਜਿਹੜੇ ਆਪਣਾ ਹੋਸਪਿਟਲ ਹੁੰਦੇ ਆ, ਕੇਅਰ ਟੇਕਰ ਹੁੰਦੇ ਆ, ਉਹਨਾਂ ਦੇ ਹਵਾਲੇ ਕਰ ਦੇਣ।
ਜਾਂ ਕਿਸੇ ਹੋਰ ਜਗ੍ਹਾ ਛੱਡਿਆ ਜਾ, ਜੋ ਵੀ ਕੋਈ ਹੱਲ ਹੋਵੇ, ਤੁਸੀਂ ਇਹ ਚਾਹ ਰਹੇ ਹੋ।
ਹਾਂ, ਇਹ ਹਾਂਜੀ ਹਾਂ, ਮੇਨ ਸਭ ਤੋਂ ਵੱਡਾ ਨੁਕਸਾਨ ਕੁੱਤੇ ਕਰ ਰਹੇ ਜੀ, ਕਿਉਂਕਿ ਦੇਖਿਆ ਨਹੀਂ ਜਾਂਦਾ, ਚੀਰ ਪਾੜ ਕਰਦੇ ਆ, ਫਿਰ ਬੜਾ ਦੁੱਖ ਹੁੰਦਾ ਹੈ।
ਮਤਲਬ ਉਹ ਵੱਡਾ ਨੁਕਸਾਨ ਕੁੱਤੇ ਵੀ ਕਰ ਰਹੇ ਆ। ਜਾਨਵਰਾਂ ਦਾ।
ਹਾਂਜੀ ਹਾਂ, ਰੋਟੀ ਵੀ ਨਹੀਂ ਚੰਗੀ ਲੱਗਦੀ ਘਰੇ ਜਾ ਕੇ।
ਬਿਲਕੁਲ ਜੀ। ਤਾਂ ਇਹ ਜਿਹੜਾ ਗੱਲਬਾਤ ਸੀਗੀ ਪੜਛ ਡੈਮ ਦੇ ਵਿੱਚ ਜਿਹੜਾ ਕੁਝ ਚੱਲ ਰਿਹਾ ਔਰ ਬੜਾ ਕੁਦਰਤ ਦਾ ਜਿਹੜਾ ਕਹਿਰ ਹੈ ਵਾਪਰਿਆ ਹੋਇਆ ਇੱਥੇ, ਔਰ ਪਰ ਲੋਕ ਆ ਜਿਹੜੇ ਫਿਰ ਵੀ ਹੌਸਲੇ ਦੇ ਨਾਲ ਆ ਜਿਹੜੇ ਇਹ ਜਿਹੜੇ ਸਾਰੇ ਨੌਜਵਾਨ ਆ ਜਿਹੜੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ, ਇੱਧਰ ਵੀ ਖੜੇ ਨੇ ਤਾਂ ਇੱਧਰ ਮੇਰੇ ਪਿੱਛੇ ਵੀ ਨੇ, ਤਾਂ ਇਹ ਪੂਰੇ ਹੌਸਲੇ ਦੇ ਨਾਲ ਇੱਥੇ ਜਿਹੜੀਆਂ ਸੇਵਾਵਾਂ ਉਹ ਨਿਭਾ ਰਹੇ ਆ। ਇੱਧਰ ਵੀ ਦੇਖੋਗੇ ਤਾਂ ਉਹ ਜਿਹੜੇ ਜੀਸੀਬੀ ਤੇ ਔਰ ਟਰੈਕਟਰ ਤੇ ਇੱਕ ਨੌਜਵਾਨ ਬੈਠਾ ਹੈ ਔਰ ਉਹ ਵੀ ਜਿਹੜੇ ਇੱਥੇ ਸੇਵਾ ਕਰ ਰਹੇ ਆ ਤਾਂ ਕਿ ਜਿਹੜਾ ਜੰਗਲੀ ਜੀਵਾਂ ਦੇ ਲਈ ਜਿਹੜਾ ਪਾਣੀ ਆ ਕਿਸੇ ਹਿਸਾਬ ਦੇ ਨਾਲ ਜਿਹੜਾ ਇੱਥੇ ਜਿਹੜਾ ਸਟੋਰ ਕੀਤਾ ਜਾਵੇ ਔਰ ਜਿਹੜੀ ਉਹਨਾਂ ਦੀ ਜਾਨ ਆ ਉਹ ਬਚਾਈ ਜਾ ਸਕੇ। ਲਗਾਤਾਰ ਜਿਹੜੇ ਹਰ ਰੋਜ਼ ਮੌਤਾਂ ਹੋ ਰਹੀਆਂ ਨੇ ਜੰਗਲੀ ਜੀਵਾਂ ਦੀਆਂ, ਤਾਂ ਕਿਸੇ ਹਿਸਾਬ ਨਾਲ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਜਿਹੜਾ ਜਾਨ ਆ ਉਹਨਾਂ ਦੀ ਬਚਾਈ ਜਾਵੇ। ਤੇ ਜਿਸ ਤਰ੍ਹਾਂ ਇਸ ਡੈਮ ਦੇ ਵਿੱਚ ਕੈਪੈਸਿਟੀ ਹੈ ਜਿਹੜੀ, ਕਿਉਂਕਿ ਮਿੱਟੀ ਭਰ ਚੁੱਕੀ ਆ, ਪਿੱਛੋਂ ਪਹਾੜਾਂ ਤੋਂ ਪਾਣੀ ਆਉਂਦਾ ਜਦੋਂ ਬਾਰਿਸ਼ਾਂ ਹੁੰਦੀਆਂ ਨੇ, ਤਾਂ ਇਹਦੀ ਜਿਹੜੀ ਕੈਪੈਸਿਟੀ ਉਹ ਵੀ ਖਤਮ ਹੋਈ ਆ। ਪਿੰਡ ਵਾਸੀ ਇਹ ਵੀ ਕਹਿ ਰਹੇ ਨੇ ਕਿ ਇਹਦੀ ਕੈਪੈਸਿਟੀ ਬਹਾਲ ਕਰਨ ਦੇ ਲਈ ਜਿਹੜਾ ਇਹ ਮਿੱਟੀ ਇੱਥੋਂ ਚੱਕੀ ਜਾਵੇ। ਤੁਸੀਂ ਇਹ ਵੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹ ਵੀ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਇੱਧਰ ਇਹ ਧਿਆਨ ਦੇਣਾ ਚਾਹੀਦਾ ਹੈ ਕਿ ਇਹਦੀ ਘੱਟੋ ਘੱਟ 50 ਫੁੱਟ 60 ਫੁੱਟ ਮਿੱਟੀ ਚੜ੍ਹ ਚੁੱਕੀ ਹੈ, ਪਾਣੀ ਦਾ ਲੇਵਲ ਰਹਿੰਦਾ ਨਹੀਂ ਹੈਗਾ। ਪ੍ਰਸ਼ਾਸਨ ਆਉਂਦਾ ਲੇਵਲ ਤੇ ਉੱਤੇ ਪਾਣੀ ਦੇਖਦੇ ਹੈ ਕਿ ਇਹ ਡੈਮ ਟੁੱਟ ਜਾਏਗਾ, ਜਦੋਂ ਬਾਅਦ 'ਚ ਉਹ ਛੱਡ ਦਿੰਦੇ ਆ, ਫਿਰ ਸਾਡੇ ਵਾਸਤੇ ਪਾਣੀ ਨਹੀਂ ਰਹਿੰਦਾ ਹੈਗਾ।
ਕਿਉਂਕਿ ਸਮੱਸਿਆ ਮੇਨ ਬਲੋਕੇਜ ਦੀ ਹੈਗੀ ਹੈ, ਇਹ ਸਾਰੀ ਮਿੱਟੀ ਬਲੋਕੇਜ ਹੋਈ ਹੋਈ ਹੈ।
ਤਾਂ ਇਸ ਤਰ੍ਹਾਂ ਪਿੰਡ ਵਾਸੀਆਂ ਨੇ ਜਿਹੜੀਆਂ ਪੁਰਾਣੀਆਂ ਟੈਂਕੀਆਂ ਨੇ ਬਹੁਤ ਥਾਵਾਂ ਦੇ ਉੱਪਰ ਉਹਨਾਂ ਨੂੰ ਵੱਢ ਕੇ ਲਾਇਆ ਤਾਂ ਕਿ ਜਿਹੜਾ ਪਾਣੀ ਸੁੱਕੇ ਨਾ, ਧਰਤੀ ਦੇ ਹੇਠਾਂ ਪਾਣੀ ਜਿਹੜਾ ਸਿਮੇ ਨਾ। ਔਰ ਛੋਟੇ ਛੋਟੇ ਖੱਡੇ ਵੀ ਪੱਟੇ ਜਾ ਰਹੇ ਨੇ, ਵੱਡੇ ਖੱਡੇ ਵੀ ਪੱਟੇ ਜਾ ਰਹੇ ਨੇ ਲਗਾਤਾਰ, ਪਰ ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਟੈਂਕੀਆਂ 'ਚ ਵੀ ਪਾਣੀ ਰੱਖਿਆ ਗਿਆ ਤਾਂ ਕਿ ਜਿਹੜਾ ਜਾਨਵਰਾਂ ਨੂੰ ਕੋਈ ਦਿੱਕਤ ਨਾ ਆਵੇ, ਉਹ ਪੀ ਸਕਣ, ਪਿਆਸੇ ਆ ਜਿਹੜੇ ਉਹਨਾਂ ਦੀ ਮੌਤ ਨਾ ਹੋਵੇ, ਪਿਆਸੇ ਨਾ ਮਰਨ। ਤਾਂ ਇੱਥੇ ਕਿਸ਼ਤੀ ਹੈ, ਕਿਸ਼ਤੀ ਦੀ ਵੀ ਮਦਦ ਆ ਜਿਹੜੀ ਲਈ ਗਈ ਹੈ ਕਿ ਇਹਦੇ ਵਿੱਚ ਪਾਣੀ ਭਰਿਆ ਗਿਆ ਤਾਂ ਕਿ ਜਿਹੜਾ ਇੱਥੋਂ ਵੀ ਪਾਣੀ ਹੈ ਜਿਹੜਾ ਪੀ ਸਕਣ ਜਿਹੜੇ ਜੰਗਲੀ ਜਾਨਵਰ ਨੇ। ਤਾਂ ਇੱਕ ਕਿਸ਼ਤੀ ਉਧਰਲੀ ਸਾਈਡ ਆ, ਤੁਹਾਨੂੰ ਦਿਖਾਵਾਂਗੇ, ਥੋੜੀ ਦੂਰ ਹੈ, ਤਾਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਉਹ ਵੀ ਜਿਹੜੀ ਪਾਣੀ ਭਰ ਕੇ ਲਗਾਈ ਗਈ ਆ ਦੂਸਰੇ ਤਰਫ ਜਿਹੜੀ ਡੈਮ ਦੀ। ਕਾਫੀ ਖੁੱਲ੍ਹਾ ਇਲਾਕਾ, ਕਾਫੀ ਵੱਡਾ ਡੈਮ ਹੈ, ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਇਹ 'ਚ ਸਟੋਰ ਹੁੰਦਾ, ਪਰ ਹੁਣ ਇਹਦੀ ਕੈਪੈਸਿਟੀ ਜਿਹੜੀ ਖਤਮ ਹੋਈ ਹੈ, ਜਿਸ ਤਰ੍ਹਾਂ ਪਿੰਡ ਵਾਸੀ ਦੱਸ ਰਹੇ ਨੇ ਕਿ ਉਸ ਕਰਕੇ ਜਿਹੜਾ ਇਹਦੇ 'ਚ ਪਾਣੀ ਜਿਹੜਾ ਸੁੱਕ ਗਿਆ। ਔਰ ਇਹ ਕਈ ਸਾਲਾਂ ਬਾਅਦ ਜਿਹੜਾ ਸੁੱਕਿਆ, ਪਹਿਲਾਂ 2012 ਦੇ ਵਿੱਚ ਸੁੱਕਿਆ ਸੀ, ਫਿਰ 2014 ਦੇ ਵਿੱਚ ਸੁੱਕਦਾ, ਫਿਰ 18 ਦੇ ਵਿੱਚ ਤੇ ਫਿਰ ਹੁਣ ਸਿੱਧਾ 24 ਦੇ ਵਿੱਚ। ਕਈ ਕਈ ਸਾਲਾਂ ਬਾਅਦ ਜਿਹੜਾ ਇਹ ਦੇਖਣ ਨੂੰ ਮਿਲਦਾ ਕਿ ਜਦੋਂ ਇਸ ਤਰ੍ਹਾਂ ਦਾ ਜਿਹੜਾ ਕੁਦਰਤੀ ਆਫਤ ਹੈ ਜਿਹੜੀ ਇਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ ਪਾਣੀ ਦੀ ਘਾਟ ਦਾ। ਔਰ ਗਰਮੀ ਬੜੀ ਸਿਖਰ ਦੀ ਹੈ, ਗਰਮੀ ਜਿੱਥੇ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਕਰ ਰਹੀ ਹੈ ਉਹ ਬਹੁਤ ਸਾਫ਼, ਬਹੁਤ ਸਿੱਧਾ ਜ਼ਾਹਰ ਹੋ ਰਿਹਾ ਇਸ ਕਹਾਣੀ ਤੋਂ ਜਿਹੜੀ ਤੁਹਾਡੇ ਤੱਕ ਰੱਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਕੀਤਾ ਗਰਮੀ ਨੇ। ਪਰ ਫਿਰ ਵੀ ਪਿੰਡ ਵਾਸੀਆਂ ਦਾ ਜਿਹੜਾ ਬੜਾ ਵੱਡੀ ਮਿਹਨਤ ਹੈ ਕਿ ਉਹ ਇਸ ਗਰਮੀ ਦੇ ਵਿੱਚ ਸੇਵਾ ਦੇ ਲਈ ਡਟੇ ਹੋਏ ਨੇ। ਇਹ ਵੀ ਇੱਕ ਟੋਆ ਜਿਹੜਾ ਮਾਰਿਆ ਗਿਆ ਹੈ ਔਰ ਇਸ ਟੋਏ ਦੇ ਵਿੱਚ ਵੀ ਜਿਹੜਾ ਪਾਣੀ ਆ ਭਰਿਆ ਗਿਆ ਟੈਂਕਰਾਂ ਦੇ ਨਾਲ ਤਾਂ ਕਿ ਜਿਹੜਾ ਜਾਨਵਰ ਆ ਉਹ ਪਾਣੀ ਪੀ ਸਕਣ। ਇਸ ਟੋਏ ਦੇ ਵਿੱਚ ਲਗਾਤਾਰ ਪਾਣੀ ਪਾਇਆ ਜਾਂਦਾ ਔਰ ਇੱਥੋਂ ਆਸ-ਪਾਸ ਤੋਂ ਜਿਹੜੀ ਸਮੈਲ ਹੈ, ਜਿਹੜੀ ਦੁਰਗੰਧ, ਉਹ ਵੀ ਆ ਰਹੀ ਹੈ ਜਾਨਵਰਾਂ ਦੇ ਮਰੇ ਹੋਈ ਜਿਹੜੀ ਇੱਕ ਉਹ ਮੁਸ਼ਕ ਹੁੰਦਾ ਉਹ ਵੀ ਇੱਥੇ ਆ ਰਿਹਾ। ਆਸ-ਪਾਸ ਕੰਕਾਲ ਪਏ ਨੇ ਆਸ-ਪਾਸ ਉਹਨਾਂ ਦਾ। ਇੱਧਰਲੇ ਪਾਸੇ ਦੇਖੋ ਤਾਂ ਟਾਹਲੀਆਂ ਦਰਖਤ ਨੇ, ਤਾਂ ਉਹ ਜਿਹੜਾ ਇੱਥੇ ਵੀ ਆਸ-ਪਾਸ ਕਈ ਜਾਨਵਰ ਲੱਗਦਾ ਕਿ ਮਰੇ ਹੋਏ ਨੇ, ਜਿਹੜਾ ਮਹਿਕ ਤੋਂ ਜਿਹੜੀ ਸਮੈਲ ਆ ਰਹੀ ਹੈ, ਦੁਰਗੰਧ ਆ ਰਹੀ ਹੈ, ਉਹ ਤੋਂ ਪ੍ਰਤੀਤ ਹੋ ਰਿਹਾ। ਤਾਂ ਇਸ ਤਰ੍ਹਾਂ ਇਹ ਨੌਜਵਾਨ ਹੁਣ ਅਗਲੇ ਟੈਂਕਰ ਦੇ ਲਈ ਜਿਹੜਾ ਟੈਂਕਰ ਲੈਣ ਜਾ ਰਹੇ ਨੇ, ਪਾਣੀ ਲੈਣ ਦੇ ਲਈ ਜਿਹੜਾ ਜਾ ਰਹੇ ਨੇ। ਔਰ ਇਹ ਜਿਹੜਾ ਲਗਾਤਾਰ ਲੱਗੇ ਹੋਏ ਨੇ ਪਿਛਲੇ ਲੰਬੇ ਸਮੇਂ ਤੋਂ। ਹੁਣ ਖਾਲਸਾ ਏਡ ਨੇ ਜ਼ਰੂਰ ਅੱਜ ਇਹਨਾਂ ਦੀ ਜਿਹੜੀ ਮਦਦ ਹੈ ਕੀਤੀ ਹੈ, ਬਾਂਹ ਫੜੀ ਹੈ। ਅੱਗੇ ਜਿਹੜਾ ਫੰਡ ਹੈ ਜ਼ਰੂਰ ਕਰੇਗੀ ਖਾਲਸਾ ਏਡ, ਪਰ ਹੁਣ ਤੱਕ ਇਹਨਾਂ ਨੇ ਆਪਣਾ ਐਫਰਟ ਲਾਇਆ ਔਰ ਅੱਗੇ ਖਾਲਸਾ ਏਡ ਨੇ ਜ਼ਿੰਮੇਵਾਰੀ ਲਈ ਹੈ ਕਿ ਜਿਹੜਾ ਉਹ ਤੁਸੀਂ ਵਲੰਟਰੀਲੀ ਉਹਨਾਂ ਦੇ ਨਾਲ ਜਿਹੜਾ ਪਿੰਡ ਵਾਸੀ ਕੰਮ ਉਸੇ ਤਰ੍ਹਾਂ ਕਰਨਗੇ ਜਿਵੇਂ ਪਹਿਲਾਂ ਕਰ ਰਹੇ ਸੇਵਾ, ਪਰ ਜਿਹੜਾ ਖਰਚਾ ਹੈ ਉਹ ਜ਼ਰੂਰ ਉਠਾਏਗੀ ਅੱਗੇ ਤੋਂ ਜਿਹੜਾ ਖਾਲਸਾ ਏਡ। ਇਹ ਵੀ ਬਈ ਤਾਜ਼ਾ ਮਰਿਆ ਲੱਗ ਰਿਹਾ ਇਹ ਜਾਨਵਰ ਹੈ ਜਿਹੜਾ।
ਹਾਂਜੀ, ਇਹ ਹੁਣੇ ਮਰਿਆ ਜੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ। ਇਹਨਾਂ ਨੂੰ ਕੁੱਤਿਆਂ ਨੇ ਭਜਾ ਭਜਾ ਕੇ ਇਹ ਪਾਣੀ ਦੇ ਤੁਹਾਨੂੰ ਪਤਾ ਵੀ ਜਦੋਂ ਭੱਜਦਾ ਹੁੰਦਾ ਜਾਨਵਰ ਤੇ ਗਲ ਸੁੱਕਦਾ ਹੈ, ਇੱਥੇ ਆਣ ਕੇ ਗਿਰ ਗਿਆ। ਨਾ ਤਾਂ ਇਹਦੇ ਕੋਲ ਉੱਠ ਹੋਇਆ, ਕੁੱਤੇ ਨੇ ਇੱਥੇ ਹੀ ਦਬੋਚ ਲਿਆ ਇਹਨੂੰ।
ਤੇ ਇੱਥੇ ਹੀ ਵਿਚਾਰੇ ਦੀ ਡੈਥ ਹੋ ਗਈ ਇਹਦੀ।
ਮੰਨ ਲਓ ਜੇ ਪਾਣੀ ਪੂਣੀ ਪੀਤਾ ਹੁੰਦਾ ਬਚਾ ਲੈਂਦੇ, ਭੱਜ ਜਾਂਦਾ, ਪਿਆਸੇ ਤੋਂ ਭੱਜਿਆ ਨਹੀਂ ਗਿਆ।
ਹਾਂ, ਫਿਰ ਬਚੋ, ਪਿਆਸੇ ਤੋਂ ਭੱਜਿਆ ਨਹੀਂ ਗਿਆ, ਇਹ ਇੱਥੇ ਡਿੱਗ ਗਿਆ, ਫਿਰ ਇਹਦੇ ਕੋਲ ਉੱਠ ਨਹੀਂ ਹੋਇਆ।
ਤਾਂ ਇਸ ਤਰ੍ਹਾਂ ਦੇ ਕਈ ਕੰਕਾਲ ਉੱਪਰ ਵੀ ਪਏ ਆ, ਹਾਲਾਂਕਿ ਆਪਾਂ ਸਾਰੇ ਦਿਖਾ ਨਹੀਂ ਸਕਦੇ ਕਿ ਆਹ ਜਿਹੜਾ ਸੋਸ਼ਲ ਮੀਡੀਆ ਦੀ ਵੀ ਪਾਲਿਸੀ ਆ ਕਿ ਉਹ ਜ਼ਿਆਦਾ ਉਹਦੇ 'ਚ ਜਾਨਵਰਾਂ ਦੇ ਕੰਕਾਲ ਦਿਖਾ ਨਹੀਂ ਸਕਦੇ। ਉੱਪਰ ਵੀ ਕਈ ਕੰਕਾਲ ਪਏ ਨੇ ਜੀ।
ਹਾਂਜੀ ਹਾਂਜੀ, ਇਸੇ ਤਰ੍ਹਾਂ ਜੀ ਉੱਪਰ ਵੀ ਹੈਗੇ ਬਹੁਤ ਸਾਰੇ ਹੈ ਇਸੇ ਤਰ੍ਹਾਂ ਦੇ ਉੱਪਰ ਕਈ ਕੰਗਾਲ ਹੈ, ਕਈ ਅਸੀਂ ਦੱਬ ਚੁੱਕੇ ਵੀ ਹਾਂ, 500-600 ਦੱਬ ਚੁੱਕੇ ਹਾਂ, ਬਾਕੀ ਹੋਰ ਕਈ ਪਈਆਂ, ਹਾਲੇ ਟਾਈਮ ਨਹੀਂ ਲੱਗਿਆ ਦੱਬਣੇ ਦਾ ਜੀ। ਹਲੇ ਉੱਪਰ ਜਿਹੜੇ ਦੱਬ ਚੁੱਕੇ ਹੋ ਹਾਲੇ ਤੱਕ।
500-600 ਤੋਂ ਉਹ ਜਿਹੜਾ ਦੱਬ ਚੁੱਕੇ ਹੋ
ਹਲੇ
ਤੇ ਕਈ ਇਹਨਾਂ ਨੂੰ ਹਜੇ ਟਾਈਮ ਲੱਗਿਆ ਨਹੀਂ, ਨਹੀਂ ਤਾਂ ਇਹ ਗਿਣਤੀ ਵੱਧ ਜਾਣੀ ਹੋਰ।
ਇਹ ਹਲੇ ਜੀ ਬਹੁਤ ਦੱਬਣੇ, ਤੁਹਾਨੂੰ ਪਤਾ ਇੱਕ ਪਾਸੇ ਪਾਣੀ ਵਿੱਚ ਜਿਹੜੇ ਬਚੇ ਹੋਏ ਆ ਉਹਨਾਂ ਨੂੰ ਪਾਣੀ ਦੇ ਰਹੇ ਆ। ਆਪਣੇ 10-12 ਮੁੰਡੇ ਸਾਰੇ ਸੇਵਾ ਵਿੱਚ ਲੱਗੇ ਹੋਏ, ਕਿੱਧਰ ਨੂੰ ਜਾਈਏ ਕਿੱਧਰ ਨੂੰ ਨਹੀਂ ਜੀ।
ਪਹਿਲਾਂ ਜਿਹੜੇ ਬੱਚੇ ਆ ਉਹਨਾਂ ਨੂੰ ਬਚਾਉਣਾ
ਪਹਿਲਾਂ ਉੱਧਰ ਨੂੰ ਬਚਾ ਦਈਏ, ਇਹ ਤਾਂ ਨਿਊ ਆਪਣਾ 2 ਘੰਟੇ ਸ਼ਾਮ ਨੂੰ ਲਾ ਦਈਏ ਜੀ, ਦੱਬ ਦਈਏ ਇਹਨਾਂ ਨੂੰ।
ਤਾਂ ਬਿਲਕੁਲ ਇਸੇ ਕਰਕੇ ਲੱਗੇ ਹੋਏ ਨੇ ਨੌਜਵਾਨ ਕਿ ਜਿਹੜੇ ਬਚੇ ਨੇ ਕਮ ਸੇ ਕਮ ਉਹਨਾਂ ਨੂੰ ਪਾਣੀ ਦੀ ਘਾਟ ਕਾਰਨ ਜਾਨ ਨਾ ਗਵਾਉਣੀ ਪਵੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾਵੇ। ਤਾਂ ਇਹ ਵੀ ਇੱਕ ਕੰਕਾਲ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਦੀ ਵੀ ਹਾਲਤ, ਕਿਸ ਤਰ੍ਹਾਂ ਨਾਲ ਇਸ ਦੀ ਮੌਤ ਹੈ ਜਿਹੜੀ ਇਸ ਜਾਨਵਰ ਦੀ ਹੋਈ ਹੈ। ਸਾਰੇ ਇਹ 12 ਸਿੰਘੇ ਨੇ ਜਾਂ ਨੀਲ ਗਾਵਾਂ ਨੇ, ਔਰ ਕਈ ਕੰਕਾਲ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ, ਇੰਨੀ ਬੁਰੀ ਹਾਲਤ ਦੇ ਵਿੱਚ ਨੇ, ਕਿਉਂਕਿ ਸੋਸ਼ਲ ਮੀਡੀਆ ਦੀਆਂ ਇਸ ਤਰ੍ਹਾਂ ਦੀਆਂ ਗਾਈਡਲਾਈਨਸ ਨੇ, ਦਿਖਾ ਵੀ ਨਹੀਂ ਸਕਦੇ। ਤਾਂ ਇਸ ਤਰ੍ਹਾਂ ਨਾਲ ਇਹਨਾਂ ਜੰਗਲੀ ਜੀਵਾਂ ਦੇ ਨਾਲ ਜਿਹੜਾ ਪਾਣੀ ਦੀ ਘਾਟ ਦੇ ਕਾਰਨ ਜਿਹੜਾ ਦੁਖਾਂਤ ਹੈ ਉਹ ਵਾਪਰ ਰਿਹਾ, ਇਹਨਾਂ ਦੀਆਂ ਲਗਾਤਾਰ ਜਿਹੜੀਆਂ ਮੌਤਾਂ ਨੇ ਉਹ ਹੋ ਰਹੀਆਂ ਨੇ। ਔਰ ਅਸੀਂ ਇਹਦੀ ਇੱਕ ਮਤਲਬ ਸਾਡਾ ਖਬਰ ਦਿਖਾਉਣਾ ਹੀ ਨਹੀਂ, ਤੁਸੀਂ ਵੀ ਅਗਰ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਇਹਨਾਂ ਦੇ ਸੰਪਰਕ ਨੰਬਰ ਆ ਜਿਹੜੇ ਅਸੀਂ ਤੁਹਾਨੂੰ ਸਾਂਝੇ ਕਰ ਦਾਂਗੇ ਥੱਲੇ ਕਮੈਂਟਾਂ ਦੇ ਵਿੱਚ, ਤਾਂ ਕਿ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਕੋਈ ਮਦਦ ਹੈ ਜਿਹੜੀ ਪਾਣੀ ਦੀ ਵਿੱਚ ਤੁਸੀਂ ਆਪਣਾ ਜਿਹੜਾ ਹਿੱਸਾ ਉਹ ਵੀ ਪਾ ਸਕੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ। ਧੰਨਵਾਦ।